ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਸ਼੍ਰਮਣੀ ਕਮੇਟੀ ਵਾਲੇ ਨਰੈਣੋ ਮਹੰਤ ਨੇ ਉਹਨਾਂ ਵਿੱਚ ਜਥੇਦਾਰ ਵੀ ਹੁੰਦਾ ਤੇ ਸੁੱਖਾ ਅਮਲੀ ਸੁਖਵੀਰ ਬਾਦਲ ਸੁੱਖਾ ਗੱਪੀ ਵੀ ਹੁੰਦਾ ਸ਼੍ਰਮਣੀ ਕਮੇਟੀ ਦਾ ਹਜਿੰਦਰ ਸਿੰਘ ਧਾਮੀ ਪ੍ਰਧਾਨ ਵੀ ਹੁੰਦਾ ਇਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਹੈ। ਜੇ ਜਦੋਂ ਸਿੱਧੂ ਮੂਸੇਵਾਲੇ ਦਾ ਗਾਣਾ ਤੁਸੀਂ ਸੁਣਦੇ ਹੋ ਨਾ ਉਹਨੇ ਕਿਹਾ ਸੀ ਕਿ ਸਾਡਾ ਵੀ ਇਕੰਥ ਕੱਲਾ ਸੋਡਾ ਤਾਂ ਨਹੀਂ। ਜਿਉਂਨੇ ਇਹ ਕਿਉਂ ਕਿਹਾ ਉਹਨੇ ਆਲਾ ਦੁਆਲਾ ਦੇਖਿਆ ਇਤਿਹਾਸ ਪੜ੍ਹਿਆ ਪੰਜਾਬ ਦੇ ਹਾਲਾਤ ਦੇਖੇ ਸਾਡੀ ਕੌਮ ਦੇ ਵੀ ਜਿਹੜੀ ਆਪੋਤਾਪੀ ਹੈ ਉਹ ਵੇਖੀ। ਤਾਂ ਉਹਨੇ ਇਹ ਬੋਲ ਗੱਣੇ ਦੇ ਵਿੱਚ ਪਾ ਦਿੱਤੇ ਤੇ ਭਗਤ ਰਵਦਾਸ ਜੀ ਕਹਿੰਦੇ ਆਪਨ ਬਾਪਾ ਨਹੀਂ ਕਿਸੇ ਕੋ ਭਾਵਨ ਕੋ ਹਰ ਰਾਜ ਵੀ ਪਰਮਾਤਮਾ ਕਿਸੇ ਦੇ ਪਿਓ ਦਾ ਨਹੀਂ ਜਿਹੜਾ ਉਹਨੂੰ ਪਿਆਰ ਕਰਦਾ ਹੈ ਪਰਮਾਤਮਾ ਉਹਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਕਿਸੇ ਦੀ ਜਗੀਰ ਨਹੀਂ ਹੈਗੀ ਕੋਈ ਵਿਰਾਸਤ ਨਹੀਂ ਕਿਸੇ ਦੀ ਹੈਗੀ ਜੇ ਵਿਰਾਸਤ ਹੈ ਤਾਂ ਉਹਨਾਂ ਸਿੱਖਾਂ ਦੀ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਨੇ ਔਰ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਤ ਨਹੀਂ ਉਹ ਕਿਵੇਂ ਕਹਿ ਸਕਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਕੇਵਲ ਸਾਡਾ ਹੈ ਗੁਰੂ ਗ੍ਰੰਥ ਸਾਹਿਬ ਤਾਂ ਸ਼ਬਦ ਗੁਰੂ ਨੇ ਪੂਰੀ ਮਾਨਵਤਾ ਦੇ ਪੂਰੀ ਮਨੁੱਖਤਾ ਦੇ ਗੁਰੂ ਨੇ ਤੇ ਇਹ ਨਰੈਣੂ ਮਹੰਤ ਕਹਿਣ ਦੀ ਕੋਸ਼ਿਸ਼ ਕਰਦੇ ਆ ਵੀ ਸਾਡਾ ਕਬਜ ਹੈ ਗੁਰੂ ਗ੍ਰੰਥ ਸਾਹਿਬ ਤੇ ਜਾਂ ਇਹ ਕਹਿ ਲੈਗੇ ਵੀ ਸਾਡਾ ਧੰਦਾ ਕਰਨ ਵਾਸਤੇ ਹੈ ਗੁਰੂ ਗ੍ਰੰਥ ਸਾਹਿਬ ਅਸੀਂ ਪੈਸੇ ਇਕੱਠੇ ਕਰਨ ਵਾਸਤੇ ਪ੍ਰਕਾਸ਼ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਨੂੰ ਸਾਡਾ ਬਿਜ਼ਨਸ ਹੈ ਗੁਰੂ ਗ੍ਰੰਥ ਸਾਹਿਬ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਗੁਰੂ ਤੇਗ ਬਹਾਦਰ ਪਾਸ਼ਾ ਦੇ ਸੰਬੰਧ ਵਿੱਚ ਜਿਹੜੇ ਪ੍ਰੋਗਰਾਮ ਪੰਜਾਬ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤੇ ਜਾ ਰਹੇ ਨੇ ਉਹਨਾਂ ਤੇ ਕਿਤੇ ਨਾ ਕਿਤੇ ਤਾਂ ਜਕਸ਼ਣ ਦੀ ਕੋਸ਼ਿਸ਼ ਕੀਤੀ ਹੈ ਤਖਤਾਂ ਦੇ ਜਹੇਦਾਰ ਭਾਵੇਂ ਉਗੜਗਾਜ ਹੋਵੇ ਵੱਜ ਹੋਵੇ ਛੱਜ ਹੋਵੇ ਇਹਨਾਂ ਨੇ ਕੀਤੀ ਹੈ ਨਾ ਪੂਰਾ ਕੁਲਦੀਪ ਕੁਲਦੀਪਾ ਕਹਿ ਦੋ ਜੀ ਕੋਈ ਫਾਇਦਾ ਨਹੀਂ ਜਿਹੜਾ ਦਰ ਕਹਿਣਦੇ ਇਹਨਾਂ ਮਤਲਬ ਵੀ ਜਿਵੇਂ ਅਸੀਂ ਕਰਾਂਗੇ ਅਸੀਂ ਕਮਾਂਗੇ ਅਸੀਂ ਦੱਸਾਂਗੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਪ੍ਰਕਾਸ਼ ਕਰਨਾ ਹੈ ਕਿਵੇਂ ਪੜ੍ਹਨਾ ਹੈ ਕਿਉਂਕਿ ਸਾਡਾ ਚੜਾਵਾ ਜੁੜਿਆ ਹੈ ਨਾਲ ਸਾਡਾ ਕਮਜ ਹੈ ਇਹ ਕਹਿਣ ਦੀ ਕੋਸ਼ਿਸ਼ ਕੀਤੇ ਹੈ ਇਹਨਾਂ ਦੀਆਂ ਕਰਤੂਤਾਂ ਕਰਕੇ ਨਾ ਪੂਰੀ ਕੌਮ ਦਾ ਮਲਿਆ ਮੇਟ ਹੋਣ ਦੀ ਕਾਰਤਿਆ ਪੂਰੀ ਕੌਮ ਦਾ ਜਲੂਸ ਇਹਨਾਂ ਨਰੈਣੂ ਬਹੰਤਾ ਕਰਕੇ ਨਿਕਲਿਆ ਤੇ ਫਿਰ ਕਹਿਣਗੇ ਜੀ ਤੁਸੀਂ ਦਾਖਲ ਦਾ ਜਿਹੜਾ ਦੇ ਉਹ ਧਾਰਮਿਕ ਮਸਲਿਆਂ ਦੇ ਵਿੱਚ ਤੇ ਜਦੋਂ ਜਲੰਧਰ ਜਿਮਨੀ ਚੋਣ ਕੋਈ ਸੀ ਉਦੋਂ ਧਾਮ ਹੀ ਗਿਆ ਸੀ ਉੱਥੇ ਅੰਬ ਲੈਣ ਗਿਆ ਸੀ ਕੀ ਕਰਨ ਗਿਆ ਸੀ ਤੇ ਜਦੋਂ ਬਾਦਲ ਪੰਗੇ ਲੈਂਦੇ ਨੇ ਜਾ ਕੇ ਉਦੋਂ ਉਦੋਂ ਧਾਰਮਿਕ ਮਸਲੇ ਵਿੱਚ ਦਖਲਦਾਰੀ ਨਹੀਂ ਹੁੰਦੀ ਤੇ ਨਾਲ ਹੀ ਜਹਦਾਰ ਕਹਿੰਦਾ ਕਿ ਆਪਣੇ ਐਮਐਨਐ ਨੂੰ ਸਾਧ ਸੂਰਤ ਬਣਾਓ ਤੁਸੀਂ ਵੀ ਕੇਸਾਂਦਾਰੀ ਹੋਵੋ ਅੰਮ੍ਰਿਤ ਪਾਨ ਕਰੋ ਲੈ ਕਿਨੂ ਕਿਨੂ ਕਰਾਉਂਗੇ ਜਾਣ ਕੇ ਨਾ ਇਹ ਸਾਬਤ ਕਰਦੇ ਨੇ ਵੀ ਅਸੀਂ ਨਰੈਣੂਪੰਤ ਕਾਬਜਾਂ ਪਹਿਲਾਂ ਹਲੇ ਥੋੜਾ ਬੋਤਾ ਕਿਸ ਨੂੰ ਭੁਲੇਖਾ ਸੀ ਦੀਨ ਦਾ ਕਬਜ਼ਾ ਕੀਤਾ ਹੁਣ ਸਾਬਤ ਕਰਦੇ ਨੇ ਮੋਹਰ ਲਾਉਂਦੇ ਵੀ ਸਾਡਾ ਕਬਜ਼ਾ ਹੈ ਗੁਰੂਗ੍ਰੰਥ ਸਾਹਿਬ ਤੇ ਔਰ ਸ਼੍ਰੋਮਣੀ ਕਮੇਟੀ ਨੇ ਗੋਲਕਾਂ ਤੇ ਵੀ ਸਾਰਾ ਕੁਝ ਸਾਡਾ ਹੈ ਤੁਸੀਂ ਨਹੀਂ ਬੋਲ ਸਕਦੇ ਪਰ ਇਹ ਨਹੀਂ ਪਤਾ ਵੀ ਹੁਣ ਜੁੱਤੀਆਂ ਪੈਣ ਨੂੰ ਬਹੁਤ ਹੀ ਦੂਰ ਨਹੀਂ ਨੇੜਈ ਹੈ ਕੰਮ ਹੁਣ ਪਹਿਣਗੇ ਆਸ਼ਾ ਮੈਂ ਕੱਲ ਹੋਰ ਕਹਿਣੇ ਆ ਵੀ ਜਦੋਂ ਇਹ ਨਾ ਕਹਿੰਦੇ ਆ ਵੀ ਸਾਬਤ ਸੂਰਤ ਹੋ ਜੋ ਪੰਜਾਬ ਦਾ ਮੁੱਖ ਮੰਤਰੀ ਅਮਰ ਸ਼ਕਲੇ ਕੇਸ ਰੱਖ ਲੇ ਉਦੋਂ ਬੀਬਾ ਹਰਸਿਮਰਤ कौर ਬਾਲ ਦੇ ਗਾਤਰਾ ਕਿੱਥੇ ਹੁੰਦਾ ਇਹ ਲੱਭਿਆ ਹੀ ਨਹੀਂ ਇਹਨਾਂ ਨੂੰ ਚੈੱਕ ਕਰ ਲਿਓ ਘਰ ਜਾ ਕੇ ਬੀਬਾ ਹਰਸਿਮਰਤ कौर ਬਾਲ ਦੇ ਗਾਤਰਾ ਪਾਇਆ ਹੋਇਆ ਕਿ ਨਹੀਂ ਜਾਂ ਸ਼ਪੈਦ ਦੇ ਦਾ ਪਤਾ ਥੱਲੇ ਦੀ ਪੱਕ ਰੱਖਿਆ ਹੋਇਆ ਜਿਹੜੀ ਛੋਟੀ ਕਿਰਪਾ ਨੂੰ ਧਾਗੇ ਵਿੱਚ ਲਵੇਟ ਕੇ ਪਾਈ ਹੁੰਦੀ ਹੈ ਅੱਛਾ ਇੱਕ ਨਾ ਸਟਾਲ ਲੱਗੀ ਬਠਿੰਡੇ ਹਾਜ਼ਿਰਤ ਨਗਰਦਾਰੇ ਦੇ ਕੋਲ ਇੱਕ ਬੀਬੀ ਜਾ ਕੇ ਨਾ ਸਟਾਲ ਵਾਲੇ ਨੂੰ ਕਹਿੰਦੀ ਕਹਿੰਦੀ ਬਾਬਾ ਜੀ ਇੱਕ ਛੋਟੀ ਜੀ ਕਿਰਪਾ ਨਾ ਛੋਟਾ ਜਿਹਾ ਕੰਗਾ ਦੇ ਦਿਓ ਮੈਨੂੰ ਮੈਂ ਗਲ ਚ ਪਾ ਕੇ ਰੱਖਣਾ ਮੇਰਾ ਅਮਰ ਛੱਡਿਆ ਉਦੋਂ ਮੈਂ ਕੰਮ-ਕੁਮ ਕਰਦੀਆਂ ਮੈਨੂੰ ਓਖਾ ਤਬ ਉਹ ਜਿਹੜਾ ਸਟਾਲ ਵਾਲਾ ਸੀ ਥੋੜਾ ਜਿਹਾ ਮਖੌਲੀ ਸੀ ਕਹਿੰਦਾ ਬੀਬਾ ਥੋਟਾ ਛੋਟਾ ਜਿਹਾ ਕਸ਼ੈਰਾ ਵੀ ਸ਼ੌਕੇ ਪਾ ਦੇ ਵਿੱਚ ਕਹਿੰਦਾ ਵੀ ਗਲਤੀ ਪਾਲਿਆ ਕਰਿਓ ਵੀ ਲੋੜ ਹੀ ਨਹੀਂ ਪਾਣੀ ਪੈਣੀ ਤੈਨੂੰ ਪਾਉਣ ਦੀ ਲਾਉਣ ਦੀ ਤੇ ਛੋਟਾ ਜਿਹਾ ਬਿਸ਼ਰ ਵੀ ਪਾ ਦੇਣਾ ਗਲਤੀ ਕੋਈ ਵੀ ਬਿਸ਼ਰਮ ਜੀ ਹੋਗੀ ਤੇ ਹਰ ਸਿਮਰਤ कौर ਬਾਦਲ ਨੂੰ ਜਾ ਕੇ ਪੁੱਛ ਲਿਓ ਜੀ ਵੀ ਬੀਬਾ ਗਾਤਰਾ ਹੈਗਾ ਤੇਰੇ ਪਾਇਆ ਹੋਇਆ ਸੁਖਵੀਰ ਨੂੰ ਪੁੱਛ ਲਿਓ ਵੀ ਹੈਗਾ ਪਾਇਆ ਹੋਇਆ ਕਿ ਨਹੀਂ ਖੋਰ ਬਸਿਹਰੇ ਸ਼ੌਣਿਕ ਮੈਂਡ ਦੇ ਗ੍ਰੰਥੀਵ ਤੇ ਰਹਣਗੇ ਮੈਂਬਰ ਬਸਿਹਰੇ ਹੋਣਗੇ ਪੁੱਛ ਲਿਓ ਜਾ ਕੇ ਚੈੱਕ ਕਰ ਲਿਓ ਜਾ ਕੇ ਕੀ ਤੁਸੀਂ ਕੌਮ ਦਾ ਜਲੂਸ ਕੱਢੇ ਜਾਂਦੇ ਹੋ ਯਾਰ ਸ਼ਰਮ ਕਰ ਲੋ ਮਾੜੀ ਮੋਟੀ ਆਸ਼ਾ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੀਆਂ ਮੈਂ ਇਹਨਾਂ ਨੂੰ ਗੱਲਾਂ ਕਹਿੰਦਾ ਸੀ ਨਾ ਨਰੇ ਨੂੰ ਬਹੰਤ ਹਰਾਮਖੋਰ ਖੱਜ ਭੇਡਾਂ ਗਤੀੜ ਇਹ ਸਾਰੇ ਸ਼ਬਦ ਲੋਕਾਂ ਨੇ ਪਸੰਦ ਕੀਤੇ ਕਹਿੰਦੇ ਬਹੁਤ ਵਧੀਆ ਹੋਇਆ ਮੈਂ ਕਿਉਂ ਕਹੇ ਮੈਂ ਤਾਂ ਕਹੇ ਵੀ ਹੈਗੇ ਨੇ ਜਿਹੜਾ ਹੁਣ ਆ ਇਹਨਾਂ ਨੇ ਬਿਆਨਬਾਜ਼ੀ ਕੀਤੀ ਐ ਵੀ ਸਾਡੇ ਧਾਰਮਿਕ ਮਸਲਿਆਂ ਵਿੱਚ ਮੁੱਖ ਮੰਤਰੀ ਦਾਖਲ ਦਾ ਜੀ ਨਾ ਦੇਵੇ ਅਮਰਧਾਰੀ ਹੋ ਜੇ ਕੇਸ ਰੱਖ ਲੈਣ ਸਾਰੀ ਸਰਕਾਰ ਅਮਰ ਸਕਲੇ ਪਰ ਉਦੋਂ ਇਹਨਾਂ ਨੇ ਸਾਬਤ ਕਰਤਾ ਵੀ ਸਾਡਾ ਵਕਈ ਗੁਰੂ ਗ੍ਰੰਥ ਸਾਹਿਬ ਤੇ ਸ਼ਰੋਣੀ ਕਮੇਟ ਤੇ ਕਬਜ ਹੈ ਵੀ ਅਸੀਂ ਨਰੇਣੋ ਮਹੰਤ ਹਾਂ ਵੀ ਸਾਡੇ ਤੋਂ ਜੇ ਕਬਜਾ ਛਡਾਉਣਾ ਹੈ ਤਾਂ ਸਾਡੇ ਨਾਲ ਜੰਗ ਕਰਨੀ ਉਹ ਲੜਨਾ ਪਊ ਜਿਵੇਂ ਪਹਿਲਾਂ ਨਨਕਾਣਾ ਸਾਹਿਬ ਯਾਦ ਕਰਾਇ ਸੀ ਨਰਨੁਮੰਤਾ ਤੋਂ ਇਦਾਂ ਹੀ ਬਾਤਲਾਂ ਤੋਂ ਕਰਾਉਣਾ ਪਊ ਇਹ ਸਾਬਤ ਕਰਦੇ ਨੇ ਆਸ਼ਾ ਜਿਹੜਾ ਸਾਕਾ ਨਨਕਾਣਾ ਸਾਹਿਬ ਆਪਰਾ ਸੀ ਨਾ ਉਹ ਤਾਂ ਹਲੇ ਕੁਝ ਸਿੱਖਾਂ ਦੇ ਜਥੇ ਸੀ ਜਿਹੜੇ ਉਥੇ ਇੱਕ ਤੱਕ ਸੀਮਤ ਰਹਿ ਕੇ ਲੜ ਕੇ ਉਹਨਾਂ ਨੇ ਆਜ਼ਾਦ ਕਰਾ ਲਿਆ ਸੁਣਤਾ ਨਾ ਬਹੁਤ ਭੇੜੇ ਹਾਲ ਹੋਣੇ ਥੋੜੇ ਹਿੰਨ ਤਾਂ ਇਹ ਨਹੀਂ ਪਤਾ ਕਿ ਕਿਹਦੇ ਹੱਥ ਵਿੱਚ ਡੰਡਾ ਹੋਵੇ ਕਿਹਦੇ ਹੱਥ ਵਿੱਚ ਜੁੱਤੀ ਹੋਵੇ ਕਿਹਦੇ ਹੱਥ ਵਿੱਚ ਤਲਵਾਰ ਹੋਵੇ ਕਿਹਦੇ ਹੱਥ ਵਿੱਚ 12 ਬੋਲ ਦੀ ਬੋਲ ਦੀ ਬੋਲਦੀ ਨਹੀਂ ਬੋਰਦੀ ਦਾਲ ਬੂਖ ਕਹਿੰਦੇ ਨਹੀਂ ਹੁੰਦੇ ਉਹ ਜਿਹੜੇ ਪੁਰਾਣੇ ਬਜ਼ੁਰਗਾਂ ਪਿੰਡਾਂ ਵਿੱਚ ਉਦੋਂ ਨਾਲ ਬੰਦੂਕ ਤਾਂ ਕਹਿੰਦੇ ਦਾਲ ਬੂਖ ਹੀ ਕਹਿੰਦੇ ਨੇ ਉਦਾਂ ਦੀਆਂ ਬੰਦੂਕਾਂ ਪਤਾ ਨਹੀਂ ਕਿੰਨੀਆਂ ਘੋਣਗੀਆਂ ਪਤਾ ਨਹੀਂ ਕੋ ਕਿੱਧਰੋਂ ਚਲਾ ਦੇ ਤੇ ਫਿਰ ਫਿਰ ਮੈਂ ਬਹੁਤ ਵਾਰੀ ਕਹਿ ਮਮਾਰ ਬੁਧਾਫੀ ਸੀ ਜਿਹੜਾ ਲਿਵਿਆ ਤਾਂ ਉਹਦੇ ਵਾਲੀ ਹੋਣੀ ਹੈ ਤੇ ਲੋਕ ਸੜਕਾਂ ਤੇ ਪੰਜਾ ਪੰਜਾ ਘੁੱਟਣਗੇ ਆ ਜਿਹੜੀਆਂ ਕੋਠੀਆਂ ਕੋਠੀਆਂ ਸੁਖ ਵਿਲਾਸ ਪਤਾ ਨਹੀਂ ਕੀ ਕੁਛ ਕੰਜਰ ਕੀਤਾ ਕੀਤਾ ਹੋਇਆ ਇਹ ਸਾਰੇ ਲੋਕਾਂ ਨੇ ਦੱਬ ਲੈਣੇ ਨਾ ਇਹੋ ਜੀਆਂ ਬੇਤੁਕੀਆਂ ਗੱਲਾਂ ਕਰੋ ਸਮਝੋ ਹਲੇ ਵੀ ਕੁਝ ਨਹੀਂ ਹੋਇਆ ਅਕੇ ਜੀ ਸਾਡਾ ਗੁਰੂ ਗ੍ਰੰਥ ਸਾਹਿਬਾ ਜੀ ਜੋ ਅਸੀਂ ਕਮਾਂਗੇ ਉਹ ਹੋਵੇ ਮਤਲਬ ਵੀ ਗੁਰੂ ਗ੍ਰੰਥ ਸਾਹਿਬ ਤੋਂ ਅਸੀਂ ਧੰਦਾ ਕਰਾਉਨੇ ਆ ਸਾਡਾ ਬਿਜ਼ਨਸ ਹੈ ਜੇ ਗੁਰੂ ਗ੍ਰੰਥ ਪਰ ਸਭ ਪ੍ਰਕਾਸ਼ ਹੋਣਗੇ ਤਾਂ ਮੂਰੇ ਢੇਰ ਰੁਪਈਆਂ ਦੇ ਲੱਗ ਰਹਿਣਗੇ ਨਹੀਂ ਕਿਸੇ ਨੇ ਮੱਥਾ ਨਹੀਂ ਟੇਕਣਾ ਬਸ ਆਹੀ ਗੱਲ ਹੈ ਤੇ ਇਹਨਾਂ ਨੂੰ ਨਾ ਕਦੀੜ ਕਹਿ ਲੋ ਖਾਚ ਹਰਾਮਖੋਰ ਜੋ ਮਰਜ਼ੀ ਕਹਿ ਲੋ ਇਹ ਬਿਸ਼ਾਰਮ ਬੰਦੇ ਆ ਪਰ ਹੁਣ ਨਹੀਂ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਜਹਦਾਰੋ ਥੋੜਾ ਯਾ ਨਾ ਅਕਲ ਤੋਂ ਕੰਮ ਲੈ ਲਿਆ ਕਰੋ ਸੁੱਖੇ ਅਮਲੀ ਦੀ ਚਾਹ ਬਲੂਸੀ ਕਿੰਨਾ ਕੁ ਚਿਰ ਕਰੋਗੇ ਕਿੰਨਾ ਕੁ ਚਮਚਾ ਜਿਹੇ ਕਰੋਗੇ ਉਹਦਾ ਜੁੱਤੀਆਂ ਖਾਓ ਤੁਹਾਡੇ ਪਹਿਲਾਂ ਪਹਿਣ ਗਈਆਂ ਇਹ ਜਿਹੜੇ ਉਹ ਗਲਾਸੀ ਖੜਕਾਉਣ ਵਾਲੇ ਜਾਰ ਹੁੰਦੇ ਨੇ ਨਾ ਮੋਟਰਾਂ ਤੇ ਗਲਾਸੀ ਖੜਕ ਕੇ ਪਤਾ ਨਹੀਂ ਕੀ ਕੁਛ ਤੇ ਜਦੋਂ ਇੱਕੋ ਹੀ ਫਾਇਰ ਨਿਕਲਦਾ ਹੈ ਨਾ ਕਿਸੇ ਪੱਕੇ ਦਾ 15 315 ਦਾ ਜਾਂ 12 ਬੋਰ ਦਾ ਜਿਹੜੇ ਗਲਾਸੀ ਖੜਕਾਉਣ ਵਾਲੇ ਨੇ ਸਭ ਭੱਜ ਜਾਂਦੇ ਨੇ ਕੱਲਾ ਰਹਿ ਜਾਂਦਾ ਫਿਰ ਮੋਟਰ ਦਾ ਮਾਲਕ ਇਹ ਨਾ ਉਹ ਫਿਰ ਪੁੰਡਾ ਲੱਗਦਾ ਨਾ ਚਪਲਾਂ ਪੈਂਦੀਆਂ ਨੇ ਨਾ ਮੋਟਰਸਾਈਕਲ ਸਟਾਰਟ ਹੁੰਦਾ ਫਿਰ ਪਤਾ ਨਹੀਂ ਚਰੇ ਚਰੇ ਚ ਪੁੰਡੀ ਪਰਣੇ ਚ ਵੜ ਕੇ ਕਿੱਦਾਂ ਜਾਨ ਬਚਾਉਣੀ ਪੈਂਦੀ ਐ ਇਦਾਂ ਨਾ ਹੋਵੇ ਤੁਹਾਡੇ ਨਾਲ ਜਹਦਾਰੋ ਥੋੜਾ ਜਿਹਾ ਅਕਲ ਤੋਂ ਕੰਮ ਲੈ ਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ